ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, 2 ਕੁ ਦਿਨ ਬਾਕੀ ਨੇ। 14 ਨੂੰ ਵੋਟਾਂ ਪੈਣਗੀਆਂ, 17 ਨੂੰ ਰਿਜ਼ਲਟ ਆ ਜੂ। ਅੱਛਾ, ਹਲੇ ਨਾ ਮੈਨੂੰ ਲੱਗਦਾ ਵੀ ਜਦੋਂ ਨੂੰ ਰਿਜ਼ਲਟ ਆਉਣਾ, ਉਦੋਂ ਪਹਿਲਾਂ ਪਹਿਲਾਂ 20-30 ਮੈਂਬਰ ਆਮ ਆਦਮੀ ਪਾਰਟੀ ਦੇ ਹੋਰ ਸਰਬਸੰਮਤੀ ਨਾਲ ਬਣ ਜਾਣੇ। 195 ਤਾਂ ਬਣਾ ਲਏ ਅਗਲਿਆਂ ਨੇ, 195 ਸਰਬਸੰਮਤੀ ਨਾਲ ਆਪਣੇ ਉਮੀਦਵਾਰ ਬਣਾ ਲਏ, ਜਿਤਾ ਲਏ ਉਹਨਾਂ ਨੇ। ਤੇ ਉਦੋਂ ਨੂੰ ਥੋੜ੍ਹੇ ਬਹੁਤੇ ਹੋਰ ਬਣਨੇ, ਪਿੱਛੇ ਕੀ ਰਹਿ ਜੂ? ਬਾਬਾ ਜੀ ਦਾ ਠੁੱਲੂ, ਜਿਵੇਂ ਕਪਿਲ ਸ਼ਰਮਾ ਕਹਿੰਦਾ ਹੁੰਦਾ। ਅੱਛਾ, ਮੈਂ ਜਿਹੜੀ ਇਹ ਬੇਨਤੀ ਕਰਨੀ ਹੈ ਨਾ, ਇਹ ਸੁਣ ਕੇ ਕਈਆਂ ਨੇ ਕਰਨਾ ਵੀ ਇਹ ਚਾਪਲੂਸੀ ਹੈ ਜੀ, ਇਹ ਪਤਾ ਨਹੀਂ ਕੁਛ ਨਹੀਂ। ਉਹਦਾ ਕਾਰਨ ਪਤਾ ਕੀ ਹੈ? ਮੈਨੂੰ ਤਕਰੀਬਨ 15 ਦਿਨ ਹੋ ਗਏ ਫੇਸਬੁੱਕ ਤੇ ਗਿਣਤੀ ਕਰਦੇ ਨੂੰ ਵੀ ਘੱਟੋ ਘੱਟ 15,000 ਵੀਡੀਓ ਉਹ ਹੈ ਜਿਹਦੇ ਵਿੱਚ ਲੋਕ ਕਹਿੰਦੇ ਨੇ ਭਗਵੰਤ ਮਾਨ ਨੇ ਪਾਣੀ ਸਾਡੇ ਖੇਤਾਂ ਤੱਕ ਪਹੁੰਚਦਾ ਕਰਤਾ, ਸਾਡੇ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਸੀ ਉਹ ਬਣ ਗਈਆਂ, ਟੋਲ ਪਲਾਜ਼ੇ ਕੁਝ ਦੀ ਬੁਨਿਆਦ ਖਤਮ ਹੋ ਗਈ ਸੀ, ਕੁਝ ਭਗਵੰਤ ਮਾਨ ਨੇ ਚੁਕਾ ਤੇ, ਤੇ ਕੁਝ ਨੌਕਰੀਆਂ ਜਿਹੜੀਆਂ ਨੇ ਵੀ ਸਭ ਤੋਂ ਵੱਧ ਭਗਵੰਤ ਮਾਨ ਨੇ ਦਿੱਤੀਆਂ ਨੇ, ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਐ ਔਰ ਪੁਲਿਸ ਦੇ ਨਾਲ ਹਰੇਕ ਬੰਦਾ ਗੱਲਬਾਤ ਕਰ ਸਕਦਾ ਹੈ। ਔਰ ਇਹ ਵੀ ਕਹਿਤਾ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਹੈ ਗੁੰਡਾਗਰਦੀ ਦੀ, ਉਹ ਪਹਿਲਾਂ ਨਾਲੋਂ ਵੱਧ ਹੈ। ਇਦਾਂ ਦੀਆਂ ਵੀਡੀਓ ਘੱਟੋ ਘੱਟ 15,000 ਸਾਹਮਣੇ ਆ ਗਈਆਂ। ਫਿਰ ਦੂਜੇ ਪਾਸੇ ਸੁਖਬੀਰ ਅਮਲੀ ਹੈ, ਸੁਖਬੀਰ ਗੱਪੀ ਹੈ, ਸੁਖਬੀਰ ਨੇ ਬੇਅਦਬੀ ਕਰਾਈ ਤੇ 13-14 ਹਜ਼ਾਰ ਵੀਡੀਓ ਹੋਈ ਆ ਗਈ। ਦੂਜੇ ਪਾਸੇ ਕਾਂਗਰਸ ਵਾਲੇ ਛਿੱਤਰੋ ਛਿੱਤਰੀ ਹੋਈ ਜਾਂਦੇ ਨੇ ਤੇ ਇਹ ਘੱਟੋ ਘੱਟ 7-8 ਹਜ਼ਾਰ ਵੀਡੀਓ ਆ ਗਈ। ਹੁਣ ਭਗਵੰਤ ਮਾਨ ਦੇ ਮੁਕਾਬਲੇ ਤੇ ਘੱਟੋ ਘੱਟ 26-27 ਹਜ਼ਾਰ ਵੀਡੀਓ ਉਹ ਆ ਗਈ ਜਿਹੜੀ ਅਕਾਲੀਆਂ ਤੇ ਕਾਂਗਰਸੀਆਂ ਦੇ ਵਿਰੋਧ ਵਿੱਚ ਹੈ।
ਤੇ ਹੁਣ ਤੁਸੀਂ ਦੱਸੋ, ਉਹਦੀ ਤਾਂ ਸਰਕਾਰ ਬਣੀ ਪਈ ਹੈ। ਇਹਦਾ ਮਤਲਬ ਇਹ ਹੈ, ਜੇ 15-16 ਹਜ਼ਾਰ ਵੀਡੀਓ ਭਗਵੰਤ ਮਾਨ ਦੇ ਹੱਕ 'ਚ ਆ ਰਹੀ ਹੈ ਵੀ ਵਧੀਆ ਕੰਮ ਹੋਏ ਨੇ, ਤੇ 26-27 ਹਜ਼ਾਰ ਵੀਡੀਓ ਅਕਾਲੀਆਂ ਤੇ ਕਾਂਗਰਸੀਆਂ ਦੇ ਬਰਖਲਾਫ ਹੈ, ਵਿਰੋਧ ਵਿੱਚ ਹੈ, ਤਾਂ ਤੁਸੀਂ ਆਪੇ ਹੀ ਲੱਖਣ ਲਾ ਲਓ ਵੀ ਸਰਕਾਰ ਤਾਂ ਫਿਰ ਇਹਦਾ ਮਤਲਬ 24 ਦੇ ਵਿੱਚ ਬਣੀ ਲਓ। ਹਾਲਾਂਕਿ ਇੱਕ ਸਾਲ ਪਿਆ, ਹੋ ਕੁਛ ਵੀ ਸਕਦਾ। ਮੈਂ ਕੋਈ ਜੋਤਸ਼ੀ ਨਹੀਂ ਹੈਗਾ, ਮੈਂ ਤਾਂ ਜਿਹੜੀ ਕਰਤੂਤ ਵੀਡੀਓ ਰਾਹੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਚੋਣਾਂ ਤੋਂ ਪਹਿਲਾਂ ਪਹਿਲਾਂ ਲਗਭਗ 195 ਕੈਂਡੀਡੇਟ ਉਹਨਾਂ ਨੇ ਸਰਬਸੰਮਤੀ ਨਾਲ ਜਿਤਾ ਤੇ ਹੈ। ਹੁਣ ਤੁਸੀਂ ਅੰਦਾਜ਼ਾ ਲਾਓ, ਉਦੋਂ ਨੂੰ 200 ਤੋਂ ਪਾਰ ਲੰਘ ਜੂ ਕੰਮ, ਅੱਧੇ ਕੁ ਉਦਾਂ ਜਿਤਾ ਲੈਣਗੇ ਅਗਲੇ, ਇਲੈਕਸ਼ਨ ਲੜ ਕੇ ਜਿੱਤ ਜਾਣਗੇ, ਪਿੱਛੇ ਕੀ ਰਹਿ ਜਾਊਗਾ? ਪਿੱਛੇ ਕੀ ਰਹਿ ਜਾਊਗਾ? ਹੁਣ ਕਈਆਂ ਨੇ ਨਾ ਵੀਡੀਓ ਸੁਣ ਕੇ ਕਹਿਣਾ, ਲੈ ਇਹਦੀ ਟਿਕਟ ਤਾਂ ਪੱਕੀ ਹੈ, ਐਂ ਕਹਿਣਾ, ਪੱਕੀ ਟਿਕਟ ਹੈ ਇਹਦੀ। ਕਈ ਤਾਂ ਇਹ ਨਹੀਂ ਪਤਾ ਗ੍ਰਹਿ ਮੰਤਰੀ ਬਣਾ ਦੇਣ, ਪਤਾ ਥੋੜੀ ਇਹਨਾਂ ਦਾ। ਉਹ ਭਰਾਵੋ, ਨਾ ਮੈਂ ਟਿਕਟ ਕਿਸੇ ਤੋਂ ਮੰਗੀ ਹੈ, ਨਾ ਮੰਗਣੀ ਹੈ, ਨਾ ਇਹੋ ਜਿਹੀ ਮਨਸਾ ਹੈ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਜਿਹੜੇ ਲੋਕ ਹੈ ਨਾ, ਖੁਸ਼ਹਾਲ ਰਹਿਣ, ਪੰਜਾਬ ਦੇ ਵਿੱਚ ਗੁੰਡਾਗਰਦੀ ਨਾ ਹੋਵੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜੇ, ਆਪਾਂ ਇਹ ਚਾਹੁੰਦੇ ਹਾਂ। ਪਰ ਜੋ ਕੁਝ ਚੱਲ ਰਿਹਾ, ਮੈਨੂੰ ਲੱਗਦਾ ਵੀ ਲੈ। ਅੱਛਾ, ਇੱਕ ਹੋਰ ਸੁਣ ਲਓ ਤੁਸੀਂ ਗੱਲ, ਦੋ ਬੰਦਿਆਂ ਦੀ ਅਰਦਾਸ ਵੀ ਕਰਨੀ ਹੈ, ਪਰ ਉਹ ਹੋਰ ਵੀਡੀਓ ਵਿੱਚ ਕਰੂੰਗਾ ਮੈਂ, ਇਹਦੇ ਵਿੱਚ ਨਹੀਂ ਕਰਨੀ। ਹੁਣ ਇਹ ਦੱਸੋ ਵੀ ਜਿਹੜੇ ਬੰਦੇ ਭਗਵੰਤ ਮਾਨ ਦਾ ਵਿਰੋਧ ਕਰਦੇ ਨੇ, ਉਹ ਕੌਣ ਨੇ? ਉਹ ਕੁਝ ਕੁ ਤਾਂ ਅਕਾਲੀਆਂ ਦੇ ਪੱਤਰਕਾਰ ਨੇ, ਪੱਤਰਕਾਰ ਸਾਹਿਬ ਕਹੀਏ, ਰਿਸਪੈਕਟ ਕਰਨੀ ਚਾਹੀਦੀ। ਕੁਝ ਕੁ ਨੀਲੀਆਂ ਪੱਗਾਂ ਵਾਲੇ, ਜਿਨ੍ਹਾਂ ਦਾ ਭੁੱਕੀ ਵੇਚਣ ਵਾਲਾ, ਚਿੱਟਾ ਵੇਚਣ ਵਾਲਾ ਕਾਰੋਬਾਰ ਬੰਦ ਹੋਇਆ ਹੋਇਆ, ਉਹ ਵਿਰੋਧ ਕਰਦੇ ਆ। ਕੁਝ ਕੁ ਮੈਨੂੰ ਵੀ ਫੋਨ ਕਰ ਦਿੰਦਾ, ਤੁਸੀਂ ਕੀ ਲੈਣਾ ਗਿਆਨੀ ਜੀ, ਤੁਸੀਂ ਮੌਜ ਕਰਿਆ ਕਰੋ। ਮੈਨੂੰ ਵੀ ਕਈ ਵਾਰ ਕਹਿੰਦੇ ਹੁੰਦੇ। ਤੇ ਕੁਛ ਕਾਂਗਰਸੀਆਂ ਦੇ ਨੇ, ਬਾਦਲ ਦਲ ਦੇ ਨੇ, ਜਿਹੜੇ ਵਿਰੋਧ ਕਰਦੇ ਆ। ਇੰਨਾ ਕੁ ਵਿਰੋਧ ਤਾਂ ਚੱਲਦਾ ਹੀ ਹੁੰਦਾ। ਪਰ ਜਿਹੜੇ ਹਿਸਾਬ ਨਾਲ 195 ਉਮੀਦਵਾਰ ਸਰਬਸੰਮਤੀ ਨਾਲ ਜਿਤਾ ਤੇ ਅਗਲਿਆਂ ਨੇ, ਇੱਥੋਂ ਤਾਂ ਇਹੀ ਲੱਗਦਾ ਵੀ ਚਿੰਤਾ ਕਰਨ ਦੀ ਲੋੜ ਹੀ ਨਹੀਂ 2027 ਦੇ ਵਿੱਚ, ਬੇਫਿਕਰ ਹੋ ਕੇ ਤੁਰੇ ਫਿਰੋ, ਇਦਾਂ ਨਹੀਂ ਲੱਗਦਾ?
ਮੈਨੂੰ ਲੱਗਦਾ ਇਹ ਭਵਿੱਖਬਾਣੀ ਨਹੀਂ, ਇਹ ਕਰਤੂਤਾਂ ਨੇ ਕੁਝ ਬਾਦਲਾਂ ਦੀਆਂ, ਕੁਝ ਕਾਂਗਰਸ ਦੀਆਂ। ਇਹ ਸ਼ਰੇਆਮ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।